ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਬਹੁਤ ਸਾਰਾ Anhadh Arts Boutique ਦੇ ਉੱਤੇ। ਅੱਜ ਤੁਹਾਡੇ ਵਾਸਤੇ ਇੱਕ ਬਹੁਤ ਸੋਹਣੀ ਮੈਂ ਵੀਡੀਓ ਲੱਗਾ ਲੈ ਕੇ ਆਉਣ ਸੂਟਾਂ ਦੀ। ਇਹ ਵੀਡੀਓ ਮੈਂ ਪਹਿਲਾਂ ਹੀ ਸਾਰੀਆਂ ਸੈੱਟ ਕਰ ਲਈਆਂ ਸੀ ਜਾਣ ਤੋਂ, ਤੇ ਹੁਣ ਇਸ ਟਾਈਮ ਦੇ ਉੱਤੇ ਮੈਂ ਮਤਲਬ ਹੈਗਾ ਆ ਆਊਟ ਆਫ ਕੰਟਰੀ, ਸਟੇਸ਼ਨ ਨਹੀਂ, ਮੀਨਸ ਆਊਟ ਆਫ ਕੰਟਰੀ, ਠੀਕ ਆ। ਤੇ ਉਹਦੇ ਵਾਸਤੇ ਨਾ ਤੁਸੀਂ ਮੈਨੂੰ WhatsApp ਦੇ ਉੱਤੇ ਮੈਸੇਜ ਕਰ ਸਕਦੇ ਜੇ। ਕਾਲ ਕਰਨੀ ਆ ਤਾਂ ਕਾਲ ਕਰੋਗੇ ਤਾਂ ਮੇਰੀ ਟੀਮ ਅਟੈਂਡ ਕਰੂਗੀ, ਮੈਂ ਤੁਹਾਡੇ ਨਾਲ ਗੱਲ ਨਹੀਂ ਕਰ ਸਕਦਾ। ਤੇ ਬਾਕੀ ਤੁਸੀਂ ਆਪਣੇ ਮੈਸੇਜ ਜਿਹੜੇ ਆ ਮੈਨੂੰ WhatsApp ਤੇ ਭੇਜੀ ਜਾਇਓ। ਜਿਹੜਾ ਟਾਈਮ ਆ ਉਹ ਤੁਸੀਂ ਨੋਟ ਕਰ ਲਿਓ ਵੀ ਸਵੇਰੇ ਦਸ ਵਜੇ ਤੋਂ ਲੈ ਕੇ ਤੇ ਸ਼ਾਮੀ ਛੇ ਸੱਤ ਵਜੇ ਤੱਕ ਤੁਹਾਨੂੰ ਮੈਸੇਜ ਦੇ ਰਿਪਲਾਈ ਜਿਹੜੇ ਜੇ ਉਹ ਈਜ਼ੀਲੀ ਆਈ ਜਾਣਗੇ ਸਾਰਿਆਂ ਦੇ। ਉਸ ਤੋਂ ਬਾਅਦ ਜਿਹੜੇ ਆ ਉਹ ਫਿਰ ਮੈਂ ਵੇਖੂੰਗਾ, ਜਦੋਂ ਮੈਂ ਫ੍ਰੀ ਹੋਊਂਗਾ ਵਿੱਚੋਂ ਮੈਂ ਤੁਹਾਨੂੰ ਉਹਨਾਂ ਦੇ ਰਿਪਲਾਈ ਦੇ ਦੂੰਗਾ। ਕੋਸ਼ਿਸ਼ ਕਰਿਓ ਤੁਸੀਂ ਸਵੇਰ ਦੇ ਟਾਈਮ ਤੋਂ ਲੈ ਕੇ ਦਸ ਵਜੇ ਤੋਂ ਲੈ ਕੇ ਤੇ ਸ਼ਾਮ ਦੇ ਟਾਈਮ ਤੱਕ ਜਿਹੜੇ ਜੇ ਉਹ ਇੱਕ ਵੀਕ ਵਾਸਤੇ ਤੁਸੀਂ ਜਿਹੜੇ ਆ ਆਪਣੇ ਆਰਡਰ ਆ ਉਹ ਓਨੇ ਕੁ ਟਾਈਮ ਦੇ ਵਿੱਚ ਦਿਓ। ਜਿਹੜੇ ਲੇਟ ਨਾਈਟ ਆਰਡਰ ਆਉਣਗੇ ਉਹ ਫਿਰ ਡੇ ਟਾਈਮ ਤੇ ਆਣ ਕੇ ਸਟਾਫ ਵੇਖੂਗਾ, ਜਿਨ੍ਹਾਂ ਦੇ ਆਰਡਰ ਸੂਟ ਪਹਿਲਾਂ ਬੁੱਕ ਹੋਏ ਹੋਣਗੇ ਉਹਨਾਂ ਨੂੰ ਪਹਿਲਾਂ ਦਿੱਤੇ ਜਾਣਗੇ। ਸੋ ਪਲੀਜ਼ ਕਨਫਰਮ ਜ਼ਰੂਰ ਕਰਿਓ, ਪੇਮੈਂਟ ਪਹਿਲਾਂ ਕਰਨ ਤੋਂ ਪਹਿਲਾਂ ਸੂਟ ਜ਼ਰੂਰ ਕਨਫਰਮ ਕਰ ਲਿਓ। ਇਹ ਨਾ ਹੋਵੇ ਕਿ ਮਤਲਬ ਸਾਰਾ ਸਿਸਟਮ ਅਪਸੈਟ ਹੋ ਜੇ, ਤੁਸੀਂ ਪੈਸੇ ਪਾ ਦਿਓ ਤੇ ਇਧਰੋਂ ਆਪਣੇ ਕੋਲ ਸਟਾਕ ਨਾ ਹੋਵੇ। ਸੋ ਪਲੀਜ਼ ਬੇਨਤੀ ਨੂੰ ਕਬੂਲ ਕਰਿਓ, ਸਿਰਫ ਪੰਜਾਂ ਸੱਤਾਂ ਦਿਨਾਂ ਦੀ ਗੱਲ ਆ, ਫਿਰ ਉਸ ਤੋਂ ਬਾਅਦ ਕੰਟੀਨਿਊ ਫਿਰ ਕੰਮ ਕਰਾਂਗੇ। ਤੇ ਬਾਕੀ ਹੁਣ ਵੀਡੀਓ ਸ਼ੁਰੂ ਕਰਨ ਲੱਗਾ ਆ। ਵਿਦਆਊਟ ਦੁਪੱਟਾ ਸੂਟ ਨੇ, ਬੜੇ ਟੌਪ ਦੇ ਹੈਵੀ ਸੂਟ ਆ, ਜਿਨ੍ਹਾਂ ਦੀ ਤੁਸੀਂ ਡਿਮਾਂਡ ਕਰਦੇ ਹੋ ਉਹੀ ਸੂਟ ਆ, ਤੇ ਚੈੱਕ ਜ਼ਰੂਰ ਕਰਿਓ। ਕਰ ਲਿਓ ਚੈੱਕ। ਪਹਿਲਾ ਸੂਟ ਬਹੁਤ ਸੋਹਣਾ ਜੇ, ਜਿਹਦੇ ਵਿੱਚ ਬੜਾ ਸ਼ਾਨਦਾਰ ਜਿਹਾ ਵਰਕ ਜੇ ਸੂਟ ਦੇ ਉੱਤੇ, ਘੇਰੇ ਤੇ ਵਰਕ ਵੇਖ ਸਕਦੇ ਜੇ ਤੁਸੀਂ। ਬਹੁਤ ਸੋਹਣਾ ਫੈਬਰਿਕ ਇਹਦਾ ਜਿਹੜਾ ਆਉਣਾ ਜੇ, ਬਹੁਤ ਸੋਹਣਾ ਆਉਣਾ ਜੇ ਕ੍ਰਸ਼ ਦਾ, ਤੇ ਨਾਲ ਇਹਦੇ ਜਿਹੜਾ ਆਉਣਾ ਜੇ ਬਾਟਮ ਦੇ ਉੱਤੇ ਵਰਕ, ਬਾਟਮ ਜਾਂ ਬਾਜੂ ਇੱਕ ਚੀਜ਼ ਕੁਛ ਵੀ ਤੁਸੀਂ ਰੈਡੀ ਕਰ ਸਕਦੇ ਜੇ। ਸ਼ਿਪਿੰਗ ਫ੍ਰੀ ਆਉਣੀ ਜੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਤੁਸੀਂ ਕਿਤੇ ਵੀ ਘਰ ਬਹਿ ਕੇ ਆਰਡਰ ਕਰ ਸਕਦੇ ਜੇ ਛੇ ਸੌ ਪੰਤਾਲੀ ਰੁਪਈਆਂ ਦੇ ਨਾਲ ਬਿਨਾਂ ਦੁਪੱਟੇ ਤੋਂ ਜੇ। ਦੋ ਸੂਟ ਆਉਣੇ ਜੇ ਬਾਰਾਂ ਸੌ ਰੁਪਈਏ ਦੇ ਵਿੱਚ। ਤੇ ਅੱਗੇ ਸੋਹਣਾ ਜਿਹਾ ਸੂਟ ਆ ਗਿਆ ਜੇ, ਸੇਮ ਕਲਰ ਆ ਗਿਆ ਜੇ ਓਰੀਜਨਲ ਵੀਡੀਓ ਨਾਲ ਦਾ, ਫੈਬਰਿਕ ਆ ਗਿਆ ਜੇ ਇਹਦੇ ਵਿੱਚ ਆਪਣੇ ਕੋਲ ਕ੍ਰਸ਼ ਸ਼ਿਮਰ ਦਾ। ਰੇਟ ਆ ਗਿਆ ਜੇ ਇਹਨਾਂ ਸੂਟਾਂ ਦਾ ਵੀ ਸੇਮ ਛੇ ਸੌ ਪੰਤਾਲੀ ਰੁਪਈਏ, ਤੇ ਨਾਲ ਇਹਨਾਂ ਦੇ ਜਿਹੜਾ ਵਰਕ ਜੇ ਤੁਹਾਨੂੰ ਮਿਲ ਜਾਣਾ ਜੇ ਬਾਜੂ ਦੇ ਉੱਤੇ ਵੀ। ਰੇਟ ਛੇ ਸੌ ਪੰਤਾਲੀ, ਵਿਦਆਊਟ ਦੁਪੱਟਾ ਸੂਟ ਜੇ, ਬਹੁਤ ਸੋਹਣੇ ਸੂਟ ਜੇ। ਅੱਗੇ ਕਲਰ ਆ ਗਿਆ ਜੇ ਲਾਈਟ ਪਿਸਤਾ, shipping free, rate same all over India 'ਚ ਫ੍ਰੀ ਸ਼ਿਪਿੰਗ ਵਿਦਆਊਟ ਦੁਪੱਟਾ। ਫੈਬਰਿਕ ਹੈਗਾ ਜੇ ਕ੍ਰਸ਼ ਸ਼ਿਮਰ ਦਾ। ਬਹੁਤ ਸੋਹਣੇ ਸੂਟ ਨੇ, ਬਹੁਤ ਜ਼ਿਆਦਾ ਪਿਆਰੇ ਫੈਬਰਿਕ ਦੇ ਨਾਲ ਨੇ, ਸ਼ਿਮਰ ਦੇ ਸੂਟ ਨੇ, ਬੜੇ ਜ਼ਿਆਦਾ ਸੋਹਣੇ ਬਾਟਮ ਵਰਕ ਨਾਲ। ਬਾਟਮ ਜਾਂ ਬਾਜੂ ਕੋਈ ਵੀ ਇੱਕ ਜਗ੍ਹਾ ਤੁਸੀਂ ਇਹਨੂੰ ਐਡਜਸਟ ਕਰ ਸਕਦੇ ਜੇ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਕਲਰ ਚਾਰਟ ਵੇਖੀ ਜਾਇਓ, ਬੜੇ ਸੋਹਣੇ ਸੋਹਣੇ ਕਲਰ ਆਉਣ ਡੇ ਜੇ, ਲਗਭਗ ਸੇਮ ਹੀ ਓਰੀਜਨਲ ਵੀਡੀਓ ਨਾਲ ਦੇ ਕਲਰ ਆਉਣ ਡੇ ਜਿੰਨੇ ਵੀ ਤੁਸੀਂ ਵੇਖਣ ਡੇ ਜੇ। ਆਹ ਜੇ ਤਾਂ ਓਰੀਜਨਲ ਕਲਰ, ਵਰਕ ਤੁਸੀਂ ਵੇਖ ਸਕਦੇ ਜੇ ਕਿੰਨਾ ਸੋਹਣਾ ਹੋਇਆ। ਲੈਂਥ ਨੂੰ ਲੈ ਕੇ ਇਹਦਾ ਕੋਈ ਇਸ਼ੂ ਨਹੀਂ ਜੇ ਰਹਿੰਦਾ, ਲੈਂਥ ਜਿੰਨੀ ਮਰਜ਼ੀ ਤੁਸੀਂ ਇਹਦੀ ਰੈਡੀ ਕਰ ਲਿਓ। ਫ੍ਰੀ ਸ਼ਿਪਿੰਗ ਦੇ ਵਿੱਚ ਜੇ ਬਾਰਾਂ ਸੌ ਦੇ ਵਿੱਚ ਦੋ ਸੂਟ ਜੇ, ਸਿੰਗਲ ਸੂਟ ਜਿਹੜਾ ਜੇ ਛੇ ਸੌ ਤੇ ਪੰਤਾਲੀ ਰੁਪਈਆਂ ਦੇ ਨਾਲ ਜੇ। ਕਿਤੇ ਵੀ ਤੁਸੀਂ ਬੁੱਕ ਕਰਿਓ, ਕਿਤੇ ਵੀ ਘਰ ਬਹਿ ਕੇ ਬਿਨਾਂ ਦੁਪੱਟੇ ਤੋਂ ਸੂਟ ਆਲ ਓਵਰ ਇੰਡੀਆ ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ ਜੇ।
ਕਰੋ ਚੈੱਕ, ਬਹੁਤ ਸੋਹਣੇ ਸੋਹਣੇ ਸੂਟ ਨੇ। ਅੱਗੇ ਆ ਗਿਆ ਆਪਣੇ ਕੋਲ ਵਾਈਟ ਸੂਟ ਵਿਸਕੋਸ ਔਰਗੈਂਜਾ ਦੇ ਉੱਤੇ। ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਬਾਜੂ ਵਰਕ ਦੇ ਨਾਲ ਫ੍ਰੀ ਸ਼ਿਪਿੰਗ ਦੇ ਵਿੱਚ। ਅੱਗੇ ਆ ਗਈ ਮਸਟਰਡ ਸ਼ੇਡ ਆਪਣੇ ਕੋਲ, ਲੱਡੂ ਪੀਲਾ ਕਲਰ। ਇਹ ਵੀ ਆ ਗਿਆ ਬਾਜੂ ਵਰਕ ਦੇ ਨਾਲ, ਰੇਟ ਸੇਮ ਆ ਗਿਆ। ਹੁਣ ਜਿਹੜੇ ਸੂਟ ਸ਼ੁਰੂ ਹੋਣ ਲੱਗੇ, ਚੈੱਕ ਕਰਿਓ। ਫੈਬਰਿਕ ਆਉਣ ਲੱਗਾ ਜੇ ਇਹਨਾਂ ਦਾ ਫੈਂਡੀ ਸਿਲਕ ਦਾ। ਵਰਕ ਬਹੁਤ ਸੋਹਣਾ ਜੇ, ਡਿਜ਼ਾਈਨ ਬਹੁਤ ਸੋਹਣੇ ਆ, ਚੈੱਕ ਕਰਿਓ। ਇਹ ਆ ਗਈ ਜੇ ਫੈਂਡੀ ਸਿਲਕ, ਰੇਟ ਆ ਗਿਆ ਜੇ ਛੇ ਸੌ ਪੰਤਾਲੀ ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ, ਬਾਜੂ ਵਰਕ ਐਡ ਜੇ। ਇਹ ਆਪਸ਼ਨਲ ਹੈ ਤੁਹਾਡੇ ਲਈ, ਚਾਹੇ ਇਹਨੂੰ ਤੁਸੀਂ ਬਾਟਮ ਤੇ ਵੀ ਲਿਆ ਸਕਦੇ ਜੇ। ਕਲਰ ਆ ਗਿਆ ਜੇ ਪਿਆਜੀ ਸ਼ੇਡ, ਰੇਟ ਆ ਗਿਆ ਜੇ ਛੇ ਸੌ ਪੰਤਾਲੀ ਰੁਪਏ। ਅੱਗੇ ਆ ਗਈ ਜੇ ਸੋਹਣੀ ਜੀ ਸ਼ੇਡ ਮਸਟਰਡ, ਬੜਾ ਪਿਆਰਾ ਕਲਰ ਜੇ ਤੇ ਬੜੀ ਜ਼ਿਆਦਾ ਸੋਹਣੀ ਇਹਦੀ ਟੋਨ ਆ। ਰੇਟ ਸੇਮ ਆ ਜਾਣਾ ਜੇ, ਥੋੜਾ ਜਿਹਾ ਫਰਕ ਜੇ ਵੀਡੀਓ ਨਾਲੋਂ ਸੂਟ ਦਾ। ਰੇਟ ਆ ਗਿਆ ਛੇ ਸੌ ਪੰਤਾਲੀ ਰੁਪਏ, ਸ਼ਿਪਿੰਗ ਆ ਗਈ ਫ੍ਰੀ। ਫੈਬਰਿਕ ਆ ਗਿਆ ਜੇ ਬਹੁਤ ਪਿਆਰਾ ਇਹਦਾ ਜਿਹੜਾ ਜੇ ਫੈਂਡੀ ਕ੍ਰਸ਼ ਦਾ। ਚੈੱਕ ਕਰੋ ਸੂਟ, ਚੈੱਕ ਕਰਿਓ colour, design, super hit article. ਲਓ ਜੀ, ਅੱਗੇ ਆ ਗਿਆ ਰੈੱਡ ਕਲਰ। ਰੇਟ ਉਹੀ ਸੇਮ, ਬਾਟਮ ਵਰਕ ਜਾਂ ਬਾਜੂ ਵਰਕ ਇੱਕ ਜਗ੍ਹਾ ਤੁਹਾਨੂੰ ਇਹਦਾ ਮਿਲਣਾ ਹੀ ਮਿਲਣਾ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਮਿਲਣੀ ਆ ਆਲ ਓਵਰ ਇੰਡੀਆ ਦੇ ਵਿੱਚ। ਕਲਰ ਸਾਰੇ ਜਿਹੜੇ ਜੇ ਇਸ ਟਾਈਮ ਦੇ ਉੱਤੇ ਓਰੀਜਨਲ ਵੀਡੀਓ ਨਾਲ ਦੇ ਹੀ ਆਉਣ ਡੇ, ਕੋਈ ਉੱਨੀ ਇੱਕੀ ਫਰਕ ਆ ਜੇ ਉਹ ਗੱਲ ਵੱਖਰੀ ਆ। ਮੋਸਟਲੀ ਜਿਹੜੇ ਜੇ ਉਹ ਸੇਮ ਹੀ ਆਉਣ ਡੇ ਆ। ਵੀ ਸੇਮ ਕਲਰ ਮਿਲ ਜਾਣਾ ਤੁਹਾਨੂੰ, ਫੈਬਰਿਕ ਉਹੀ ਸੇਮ ਕ੍ਰਸ਼ ਫੈਂਡੀ ਦਾ। ਤੇ ਇਹ ਆਪਣੇ ਕੋਲ ਲਾਸਟ ਇਹ ਆ ਲਾਸਟ ਸੂਟ ਹੈ ਵੀਡੀਓ ਦਾ। ਇਹ ਆਪਣੀ ਨਾ ਛੋਟੀ ਜੀ ਵੀਡੀਓ ਸੀਗੀ, ਸਟਾਕ ਵਿੱਚ ਹੈਗਾ ਆ, ਵੀਡੀਓ ਛੋਟੀ ਆ। ਰੇਟ ਉਹੀ ਤੁਹਾਨੂੰ ਦੇ ਦਿੱਤਾ ਆਪਾਂ ਸਿਰਫ ਛੇ ਸੌ ਪੰਤਾਲੀ ਦਾ ਸਿੰਗਲ, ਦੋ ਸੂਟ ਬਾਰਾਂ ਸੌ ਰੁਪਏ ਦੇ ਨਾਲ। ਇਹ ਛੋਟੀ ਜੀ ਵੀਡੀਓ ਸੀਗੀ, ਸਟਾਕ ਹੈਗਾ ਆ ਪਰ ਵੀਡੀਓ ਛੋਟੀ ਆ, ਇਹ ਕਰਕੇ ਜਲਦੀ ਜਲਦੀ ਬੁੱਕ ਕਰ ਲਿਓ। ਫ੍ਰੀ ਸ਼ਿਪਿੰਗ ਜੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ ਕਿਤੇ ਵੀ ਘਰ ਬਹਿ ਕੇ। ਤੇ ਬਾਕੀ ਫਿਰ ਮਿਲਾਂਗੇ ਤੁਹਾਨੂੰ ਆਪਾਂ ਨਵੇਂ ਸੂਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।